ਅੱਜ ਦੇ ਇਸ ਬੜੇ ਭਾਗਾਂ ਵਾਲੇ ਦਿਨ ਤੇ ਮੇਰੇ ਸਾਹਮਣੇ ਮੌਜੂਦ ਸਤਿਕਾਰਯੋਗ ਬਜ਼ੁਰਗ, ਮਾਵਾਂ, ਭੈਣਾਂ, ਛੋਟੇ ਬੱਚੇ, ਨੌਜਵਾਨ ਵੀਰ, ਮੋਹਾਲੀ ਦੀ, ਜ਼ੀਰਕਪੁਰ ਦੀ ਸਾਰੀ ਪ੍ਰੈਸ, ਜਿਹਦੇ ਵਿੱਚ print media, electronic media, social media, ਜਿਹੜੇ ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਸਟੇਜ ਤੇ ਬੈਠੇ ਮੇਰੇ ਕੈਬਨਿਟ ਦੇ ਸਾਥੀ PWD minister Harbhajan Singh ji, ਜਿਹੜੇ ਕਿ ਜੰਡਿਆਲਾ ਗੁਰੂ ਤੋਂ MLA ਨੇ, ਤੁਹਾਡੇ ਆਪਣੇ MLA Mohali ਤੋਂ ਕੁਲਵੰਤ ਸਿੰਘ ਜੀ, ਤੁਹਾਡੇ ਆਪਣੇ MP Anandpur Sahib ਤੋਂ ਮਲਵਿੰਦਰ ਕੰਗ ਜੀ, ਔਰ ਸਾਡੇ ਪਾਰਟੀ ਦੇ ਆਹਲੂਵਾਲੀਆ ਸਾਹਿਬ ਔਰ ਪਾਰਟੀ ਦੇ ਹੋਰ ਅਹੁਦੇਦਾਰ ਸਾਹਿਬਾਨ, ਸਾਡੇ ਨਰਿੰਦਰ ਸ਼ੇਰਗਿੱਲ ਜੀ, ਗੋਲਡੀ ਜੀ, ਜਿਹੜੇ ਕਿ ਵੱਖ-ਵੱਖ ਵਿਭਾਗਾਂ ਦੇ ਵਿੱਚ ਚੇਅਰਮੈਨੀ ਦਾ ਕੰਮ ਦੇਖ ਰਹੇ ਨੇ, DC ਸਾਹਿਬਾ ਜੋ ਮੋਹਾਲੀ ਦੇ DC ਨੇ, ਔਰ ਪ੍ਰਸ਼ਾਸਨ ਜਿੰਨਾ ਵੀ ਪੰਜਾਬ ਪੁਲਿਸ ਦਾ ਇੱਥੇ ਪਹੁੰਚਿਆ। ਛੋਟਾ ਜਿਹਾ ਫੰਕਸ਼ਨ ਹੈ, ਕੋਈ ਰਾਜਨੀਤਿਕ ਫੰਕਸ਼ਨ ਨਹੀਂ, ਮੈਂ ਕੋਈ ਬੜਾ ਵੱਡਾ ਭਾਸ਼ਣ ਨਹੀਂ ਦੇਣਾ। ਦੋਸਤੋ, ਸ਼ਹੀਦ-ਏ-ਆਜ਼ਮ ਭਗਤ ਸਿੰਘ ਜੀ ਪੂਰੇ ਦੇਸ਼ ਦੇ ਨੌਜਵਾਨਾਂ ਵਾਸਤੇ ਰੋਲ ਮਾਡਲ ਨੇ। 23 ਸਾਲ ਦੀ ਉਮਰ 'ਚ ਫਾਂਸੀ ਹੋਈ ਸੀ ਔਰ ਹਮੇਸ਼ਾ 23 ਸਾਲ ਦੇ ਹੀ ਰਹਿਣਗੇ। ਆਉਣ ਵਾਲੇ 500 ਸਾਲ ਬਾਅਦ ਵੀ ਜਿਹੜੇ ਯੂਥ ਹੋਊਗਾ, ਜਿਹੜਾ ਇਹ ਦੇਸ਼ ਦਾ 22-23 ਸਾਲ ਦਾ, ਉਹਨਾਂ ਦੇ ਵੀ ਹੀਰੋ, ਉਹਨਾਂ ਦੇ ਵੀ ਆਈਕਨ, ਰੋਲ ਮਾਡਲ ਭਗਤ ਸਿੰਘ ਰਹਿਣਗੇ। ਲੋਕ ਬਹੁਤ ਲੰਬੀਆਂ ਉਮਰਾਂ ਭੋਗ ਕੇ ਜਾਂਦੇ ਆ। ਸ਼ਾਇਦ ਤੁਹਾਡੇ ਪਿੰਡਾਂ 'ਚ ਵੀ ਤੁਹਾਡੇ 90-90 ਸਾਲ ਦੇ ਬਜ਼ੁਰਗ ਮੰਜਿਆਂ ਤੇ ਪਏ ਹੋਣੇ। ਤੁਹਾਨੂੰ ਪਿੰਡ ਨੂੰ ਨਹੀਂ ਪਤਾ ਹੋਣਾ ਵੀ ਉਹ ਪ੍ਰਾਣ ਤਿਆਗ ਗਿਆ ਜਾਂ ਹਜੇ ਜਿਉਂਦਾ ਹੀ ਹੈ। 90-90 ਸਾਲ ਦੀ ਉਮਰ, ਇੰਨੀ ਗੁੰਮਨਾਮ ਜ਼ਿੰਦਗੀ ਲੋਕ ਜਿਉਂ ਜਾਂਦੇ ਆ। ਪਰ ਇਸ ਯੋਧੇ ਨੇ 23 ਸਾਲ ਦੀ ਉਮਰ 'ਚ ਉਹ ਕੁਝ ਕਰਤਾ ਕਿ ਹਮੇਸ਼ਾ ਜਿਉਂਦਾ ਰਹੂਗਾ, ਕਿਉਂਕਿ आदमी बड़ा सालों से नहीं, आदमी बड़ा ख्यालों से होता है। ਖਿਆਲ ਵੱਡੇ ਸੀ ਇਹਨਾਂ ਦੇ, ਖਿਆਲ ਬਹੁਤ ਵੱਡੇ ਸੀ। ਸੋ ਅੱਜ ਸ਼ਹੀਦ-ਏ-ਆਜ਼ਮ ਭਗਤ ਸਿੰਘ ਹੋਰਾਂ ਦਾ ਬੁੱਤ ਜਿਹੜਾ, ਉਹਨੂੰ ਲੋਕ ਅਰਪਣ ਕਰਨ ਲਈ ਆਏ ਆ। ਪਹਿਲਾਂ ਤਾਂ ਏਅਰਪੋਰਟ ਦਾ ਨਾਮ ਬੜੀ ਦੇਰ ਤੋਂ ਦੂਜੀਆਂ ਸਰਕਾਰਾਂ ਨੇ ਫਸਾ ਰੱਖਿਆ ਸੀਗਾ, ਨਹੀਂ ਜੀ ਆਹ, ਨਹੀਂ ਜੀ ਆਹ, ਕਿਉਂਕਿ ਉਹਨਾਂ ਨੂੰ ਇੰਟਰਸਟ ਨਹੀਂ ਸੀ ਕੋਈ, ਨਾ ਤਾਂ ਉਹਨਾਂ ਨੂੰ ਕਦੇ ਪੜ੍ਹਿਆ ਹੋਣਾ ਉਹਨਾਂ ਬਾਰੇ ਵੀ ਕੁਰਬਾਨੀਆਂ ਕੀ ਸੀ। ਤਾਂ ਅਸੀਂ ਆਉਣ ਸਾਰ ਇਹਦੀ ਕਾਰਵਾਈ ਸ਼ੁਰੂ ਕੀਤੀ, ਸੈਂਟਰ ਨਾਲ ਗੱਲ ਕੀਤੀ ਤਾਂ ਇਮੀਡੀਏਟਲੀ ਪ੍ਰਵਾਨਗੀ ਲਈ ਗਈ ਤੇ ਇਹ ਜੈਪੁਰ ਤੋਂ 5 ਕਰੋੜ ਰੁਪਏ ਦੀ ਲਾਗਤ ਨਾਲ ਬੁੱਤ ਬਣਾ ਕੇ ਲਿਆਂਦਾ ਜੈਪੁਰ ਤੋਂ। ਤੇ ਜਿਹੜਾ ਪਰਦਾ ਅੱਜ ਚੁੱਕਿਆ ਗਿਆ, ਉਹ ਪਰਦਾ ਜਿਹੜੀ ਚੁੱਕਣ ਦੀ ਰਸਮ ਅਦਾ ਕਰਨ ਵਾਲੀ ਜਿਹੜੀ ਟੈਕਨੀਕਲ ਟੀਮ ਹੈ, ਹੈਦਰਾਬਾਦ ਤੋਂ ਆਈ ਹੈ। ਵੀਰੋ, ਇਹਨਾਂ ਲਈ ਤਾਂ ਜਿੰਨਾ ਵੀ ਆਪਾਂ ਕਰ ਲਈਏ ਉਨਾ ਘੱਟ ਹੈ, ਕਿਉਂਕਿ ਇਹਨਾਂ ਕਰਕੇ ਹੀ ਐਮਐਲਏ ਆ, ਇਹਨਾਂ ਕਰਕੇ ਹੀ ਮੰਤਰੀ ਆ, ਇਹਨਾਂ ਕਰਕੇ ਹੀ ਮੁੱਖ ਮੰਤਰੀ ਆ, ਇਹਨਾਂ ਕਰਕੇ ਹੀ ਆਪਾਂ ਆਜ਼ਾਦ ਫਿਜ਼ਾ ਸਾਹ ਲੈਂਦੇ ਆ। ਭਗਤ ਸਿੰਘ ਹੋਰਾਂ ਨੇ ਲਿਖਿਆ ਸੀ ਕਿ "इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है।" ਸੋ ਇਹ ਇੰਨਾ ਜ਼ਿਆਦਾ ਦੇਸ਼ ਭਗਤੀ ਦੇ ਵਿੱਚ ਜਨੂਨੀ ਸੀ ਕਿ ਇਹਨਾਂ ਨੇ ਜੋ ਕੁਰਬਾਨੀ ਕੀਤੀ ਹੈ, ਉਹਨੂੰ ਕਦੇ ਭੁਲਾਇਆ ਨਹੀਂ ਜਾ ਸਕਦਾ। ਸੋ ਅਸੀਂ ਤਾਂ ਇੱਕ ਛੋਟਾ ਜਿਹਾ ਆਪਣਾ ਫਰਜ਼ ਅਦਾ ਕਰ ਰਹੇ ਹਾਂ। ਇੱਥੇ ਇਹਨਾਂ ਬਾਰੇ ਸਾਰੀਆਂ ਜਾਣਕਾਰੀਆਂ, ਕਿਉਂਕਿ ਇਹ ਇੱਥੇ ਜਗ੍ਹਾ ਹੈਗੀ ਹੈ ਗੱਡੀਆਂ ਦੇ ਖੜਨ ਨੂੰ ਵੀ, ਕੋਈ ਬਾਹਰੋਂ ਆਵੇ ਜਾਂ ਜਾਂਦਾ ਹੋਵੇ, ਉਹ ਇੱਥੇ ਖੜ ਕੇ ਇਹਨਾਂ ਦੀਆਂ ਕੁਰਬਾਨੀਆਂ ਬਾਰੇ, ਇਹਨਾਂ ਦੇ ਜੋ ਇਹਨਾਂ ਦਾ ਜੀਵਨ ਦਾ ਸਫ਼ਰ, ਸੰਘਰਸ਼ ਰਿਹਾ, ਉਹਦੇ ਬਾਰੇ ਜਾਣਕਾਰੀ ਲੈ ਸਕਦਾ ਹੈ। ਨਵੀਂ ਪੀੜ੍ਹੀ ਨੂੰ ਇਸ ਗੱਲ ਦਾ ਅਹਿਸਾਸ ਹੋਵੇ ਕਿ ਸਾਨੂੰ ਸਾਡੇ ਪੁਰਖਿਆਂ ਨੇ ਇਹ ਜਿਹੜੀਆਂ ਆਜ਼ਾਦੀਆਂ ਲੈ ਕੇ ਦਿੱਤੀਆਂ, ਇਹ ਸਾਨੂੰ ਕੋਈ ਸਸਤੀਆਂ ਨਹੀਂ ਮਿਲੀਆਂ, ਇਹਦੇ ਬਦਲੇ ਸਾਨੂੰ ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ ਦੇਣੀਆਂ ਪਈਆਂ। ਸੋ ਅੱਜ ਸ਼ਹੀਦ-ਏ-ਆਜ਼ਮ ਭਗਤ ਸਿੰਘ ਹੋਰਾਂ ਦਾ ਬੁੱਤ ਜਿਹੜਾ ਲੋਕ ਅਰਪਣ ਹੋਇਆ, ਮੈਂ ਆਪਣਾ ਦੱਸ ਦਿੰਨਾ, ਮੈਂ ਬਚਪਨ ਤੋਂ ਜਦੋਂ ਤੋਂ ਪੜ੍ਹਨ ਲੱਗਿਆ ਭਗਤ ਸਿੰਘ ਹੋਰਾਂ ਬਾਰੇ ਬੜਾ ਪ੍ਰਭਾਵਿਤ ਇਹਨਾਂ ਦੇ ਵਿਚਾਰਾਂ ਤੋਂ। ਉਸ ਤੋਂ ਬਾਅਦ ਜਦੋਂ ਕਲਾਕਾਰ ਦੇ ਤੌਰ ਤੇ ਮੈਂ ਲੋਕਾਂ ਨੇ ਪ੍ਰਵਾਨ ਕੀਤਾ ਤਾਂ ਮੈਂ 17.5 ਸਾਲ ਦਾ ਸੀ ਉਦੋਂ। ਸੋ ਹਰ 2 ਸਾਲ ਬਾਅਦ ਕੋਈ ਗੱਡੀ ਨਵੀਂ ਲੈਣੀ ਕਲਾਕਾਰੀ ਜੀਵਨ ਵੇਲੇ, ਤਾਂ ਆਮ ਤੌਰ ਤੇ ਗੱਡੀ ਲੈ ਕੇ ਸ਼ੋਰੂਮ ਚੋਂ ਲੋਕੀ ਮੱਥਾ ਟਿਕਾਉਣ ਲਈ ਕਿਤੇ ਆਪਣੇ ਜੋ ਵੀ ਜਿੱਥੇ ਮੰਨਦੇ ਨੇ ਉੱਥੇ ਲੈ ਕੇ ਜਾਂਦੇ ਨੇ। ਮੈਂ ਜਿੰਨੀਆਂ ਵੀ ਗੱਡੀਆਂ ਲਈਆਂ, ਸ਼ੋਰੂਮ ਚੋਂ ਨਿਕਲ ਸਾਰ ਸਭ ਤੋਂ ਪਹਿਲਾਂ ਮੈਂ ਖਟਕੜ ਕਲਾਂ ਲੈ ਕੇ ਜਾਂਦਾ ਸੀ ਗੱਡੀ, ਤੇ ਉੱਥੇ ਜਾ ਕੇ ਮੱਥਾ ਟੇਕਦਾ ਸੀ ਕਿ ਤੇਰੇ ਕਰਕੇ ਭਗਤ ਸਿਆਂ ਕਾਰਾਂ ਕੂਰਾਂ ਵਾਲੇ ਹੋ ਗਏ, ਕੋਠੀਆਂ ਵਾਲੇ ਹੋ ਗਏ, ਨਹੀਂ ਗੋਰਿਆਂ ਦੇ ਗੁਲਾਮ ਹੋਣੇ ਸੀ। ਸੋ ਕੁਰਬਾਨੀਆਂ ਇਹਨਾਂ ਦੀਆਂ ਬਹੁਤ ਵੱਡੀਆਂ ਨੇ। ਫਿਰ ਜਦੋਂ ਮੌਕਾ ਮਿਲਿਆ, ਤੁਸੀਂ 92 ਸੀਟਾਂ ਦੇ ਕੇ ਮੈਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਤੌਰ ਤੇ ਚੁਣਿਆ, ਤਾਂ ਜਿਹੜਾ ਸਹੁੰ ਚੁੱਕ ਸਮਾਗਮ ਹੈ ਆਮ ਤੌਰ ਤੇ ਕਿਸੇ ਸਟੇਡੀਅਮ 'ਚ ਜਾਂ ਰਾਜ ਭਵਨ 'ਚ ਰੱਖਿਆ ਜਾਂਦਾ ਹੈ, ਤੇ ਅਸੀਂ ਫੈਸਲਾ ਕੀਤਾ ਕਿ ਸਹੁੰ ਚੁੱਕ ਸਮਾਗਮ ਖਟਕੜ ਕਲਾਂ ਕਰਾਂਗੇ ਤਾਂ ਕਿ ਸਾਨੂੰ ਵੀ ਜ਼ਿੰਮੇਵਾਰੀ ਦਾ ਅਹਿਸਾਸ ਰਹੇ ਤੇ ਸ਼ਹੀਦਾਂ ਦੀ ਆਤਮਾ ਨੂੰ ਵੀ ਥੋੜ੍ਹਾ ਜਿਹਾ ਸਕੂਨ ਮਿਲੇ। ਚਲੋ ਹੈਗੇ ਨੇ ਹਜੇ ਜਿਨ੍ਹਾਂ ਨੇ ਇਨਕਲਾਬ ਵਾਲਾ ਦੀਵਾ ਬੁਝਣ ਨਹੀਂ ਦਿੱਤਾ, ਹਜੇ ਬਾਲ ਰੱਖਿਆ ਦੀਵਾ। ਸੋ ਬਹੁਤ ਬਹੁਤ ਮੈਂ ਇਸ ਇਲਾਕੇ ਨੂੰ ਖਾਸ ਤੌਰ ਤੇ ਜਿਨ੍ਹਾਂ ਦੀ ਜ਼ਮੀਨ ਹੈ ਇਸ ਏਅਰਪੋਰਟ ਦੇ ਵਿੱਚ, ਇਸ ਸੜਕ ਦੇ ਵਿੱਚ, ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਭਗਤ ਸਿੰਘ ਹੋਰਾਂ ਦਾ ਜਿਗਰਾ ਦੇਖੋ, ਜਦੋਂ ਫਾਂਸੀ ਹੋਣੀ ਸੀ ਤਾਂ ਫਾਂਸੀ ਤੋਂ ਪਹਿਲਾਂ ਮਾਂ ਮੁਲਾਕਾਤ ਕਰਨ ਵਾਸਤੇ ਆਈ। 2-3 ਦਿਨਾਂ ਬਾਅਦ ਫਾਂਸੀ ਸੀ, ਤਾਂ ਭਗਤ ਸਿੰਘ ਨੇ ਆਪਣੀ ਮਾਂ ਨੂੰ ਕਿਹਾ, ਮਾਂ ਪਰਸੋਂ ਨੂੰ ਫਾਂਸੀ ਹੈ, ਤੂੰ ਮੇਰੀ ਲਾਸ਼ ਲੈਣ ਨਾ ਆਈ। ਉਹ ਕਹਿੰਦੀ ਕਿਉਂ ਪੁੱਤ? ਕਹਿੰਦਾ ਮਾਤਾ ਤੇਰੀਆਂ ਅੱਖਾਂ 'ਚੋਂ ਅੱਥਰੂ ਆ ਜਾਣਗੇ, ਤੂੰ ਰੋ ਪਏਂਗੀ, ਲੋਕ ਕਹਿਣਗੇ ਭਗਤ ਸਿੰਘ ਦੀ ਮਾਂ ਰੋ ਪਈ। ਤਾਂ ਬਾਪੂ ਕਿਸ਼ਨ ਸਿੰਘ ਜੀ ਲਾਸ਼ ਲੈਣ ਗਏ ਤਾਂ ਤਿੰਨੇ ਲਾਸ਼ਾਂ ਰਾਜਗੁਰੂ, ਸੁਖਦੇਵ ਤੇ ਭਗਤ ਸਿੰਘ ਦੀਆਂ ਪਈਆਂ। ਅੰਗਰੇਜ਼ ਅਫਸਰ ਮੂੰਹ ਤੋਂ ਕਫਨ ਚੱਕ ਕੇ ਜਿਹੜਾ ਕੱਪੜਾ ਪਾਇਆ ਹੋਇਆ ਸੀ, ਕਹਿੰਦਾ ਕਿਸ਼ਨ ਸਿੰਘ ਆਪਣੇ ਵਾਲਾ ਪਛਾਣ ਕੇ ਲੈ ਜਾ।
ਤਾਂ ਬਾਪੂ ਕਿਸ਼ਨ ਸਿੰਘ ਕਹਿੰਦਾ, ਨਹੀਂ, ਇਹ ਤਿੰਨੇ ਹੀ ਮੇਰੇ ਨੇ, ਜੇ ਲੈ ਕੇ ਜਾਊਂਗਾ ਤਾਂ ਤਿੰਨਾਂ ਨੂੰ ਲੈ ਕੇ ਜਾਊਂਗਾ, ਨਹੀਂ ਮੈਂ ਕਿਸੇ ਇੱਕ ਨੂੰ ਨਹੀਂ ਲੈ ਕੇ ਜਾਊਂਗਾ। ਆਹ ਕੁਰਬਾਨੀ ਹੈ ਜੀ, ਆਹ ਜਜ਼ਬੇ ਸੀ ਜੀ। ਸੋ ਵੀਰੋ, ਭਗਤ ਸਿੰਘ ਹੋਰਾਂ ਦੀ ਇੱਕ ਕਿਤਾਬਾਂ 'ਚ ਇਹਨਾਂ ਨੇ ਲਿਖਿਆ, ਇਹਨਾਂ ਨੇ ਚਿੱਠੀਆਂ ਵੀ ਪੜ੍ਹੀਆਂ ਮੈਂ। ਭਗਤ ਸਿੰਘ ਹੋਰਾਂ ਨੂੰ ਇਹ ਕਦੇ ਵੀ ਫਿਕਰ ਨਹੀਂ ਸੀਗਾ ਕਿ ਆਜ਼ਾਦੀ ਆਊਗੀ ਜਾਂ ਨਾ। ਕਹਿੰਦੇ ਆਜ਼ਾਦੀ ਤਾਂ ਆਉਣੀ ਓ ਆਉਣੀ ਹੈ। ਸਭ ਤੋਂ ਵੱਡੀ ਚਿੰਤਾ ਉਹਨਾਂ ਨੂੰ ਇਹ ਸੀ ਕਿ ਆਜ਼ਾਦੀ ਤੋਂ ਬਾਅਦ ਮੁਲਕ ਕਿਹੜੇ ਹੱਥਾਂ 'ਚ ਜਾਊਗਾ। ਉਹ ਚਿੰਤਾ ਜਿਹੜੀ ਇਹਨਾਂ ਦੀ ਬਿਲਕੁਲ ਸਹੀ ਸਾਬਤ ਹੋਈ ਹੈ। ਆ 77 ਸਾਲ ਹੋ ਗਏ, ਹਜੇ ਸੀਵਰੇਜ ਤੇ ਟੋਬਿਆਂ ਤੇ ਖੜੇ ਆ। 77 ਸਾਲ ਹੋ ਗਏ, ਰੋਜ਼ ਘਪਲਿਆਂ ਘੁਟਾਲਿਆਂ ਦੀਆਂ ਖਬਰਾਂ ਸੁਣਦੇ ਆ। 77 ਸਾਲ ਹੋ ਗਏ, ਅੱਜ ਸਭ ਤੋਂ ਵੱਧ ਮੈਨੂੰ ਲੱਗਦਾ ਪਾਸਪੋਰਟ ਭਗਤ ਸਿੰਘ ਦੇ ਵਾਰਸਾਂ ਦੇ ਬਣਦੇ ਨੇ ਵੀ ਬਾਹਰ ਚਲੇ ਜਾਈਏ। ਵੀ ਉਹਨਾਂ ਗੋਰਿਆਂ ਨੂੰ ਕੱਢਣ ਲਈ ਸ਼ਹੀਦ ਹੋਈ ਗਏ, ਹੁਣ ਉਹਨਾਂ ਗੋਰਿਆਂ ਕੋਲੇ ਜਾਣ ਲਈ ਮਾਂ ਦੀਆਂ ਵਾਲੀਆਂ ਵੇਚ ਦਿੰਦੇ ਆ, ਪਿਓ ਦੀ ਜ਼ਮੀਨ ਵੇਚ ਦਿੰਦੇ ਆ ਵੀ ਕੇਰਾਂ ਕੱਢੋ ਇੱਥੋਂ। ਫਿਰ ਜੇ ਉਹਨਾਂ ਕੋਲੇ ਜਾਣਾ ਸੀ, ਇਹਨਾਂ ਨੂੰ ਸ਼ਹੀਦ ਕਰਾਉਣ ਦੀ ਕੀ ਲੋੜ ਸੀ? ਇਹ ਵੀ 90-90 ਸਾਲ ਦੀ ਉਮਰ ਭੋਗ ਲੈਂਦੇ ਫਿਰ। ਇਹ ਸਿਸਟਮ ਦਾ ਕਸੂਰ ਹੈ। ਸੋ ਸਾਡੀ ਸਰਕਾਰ ਜਦੋਂ ਦੀ ਆਈ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਇੱਥੇ ਹੀ ਰੋਜ਼ਗਾਰ ਮਿਲੇ, ਡਿਗਰੀ ਮੁਤਾਬਕ ਰੋਜ਼ਗਾਰ ਮਿਲੇ, ਕੰਮਕਾਰ ਮਿਲੇ। ਔਰ ਤੁਹਾਨੂੰ ਦੱਸ ਦਿੰਦਾ, ਅੱਜ ਮੈਂ ਕੱਲ ਮੈਂ ਪਟਿਆਲੇ ਗਿਆ ਸੀ, ਕੱਲ ਵੀ 490 ਦੇ ਨੇੜੇ ਤੇੜੇ ਨੌਕਰੀਆਂ ਦਿੱਤੀਆਂ। ਕੱਲ ਵਾਲੀਆਂ ਮਿਲਾ ਕੇ 50,000 ਸਰਕਾਰੀ ਨੌਕਰੀਆਂ 2.75 ਸਾਲਾਂ 'ਚ ਦੇ ਕੇ ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਭਾਈ, ਤੁਹਾਡਾ ਛੋਟਾ ਵੱਡਾ ਭਾਈ ਆ ਤੁਹਾਡੇ ਸਾਹਮਣੇ ਖੜਾ ਹੈ। ਔਰ 1 ਰੁਪਈਆ ਵੀ ਕਿਸੇ ਦਾ ਲੱਗਿਆ ਹੋਵੇ, ਮੈਨੂੰ ਇੱਕ ਸਿਫਾਰਿਸ਼ ਵੀ ਕਿਸੇ ਦੀ ਐਮਐਲਏ ਦੀ ਜਾਂ ਕਿਸੇ ਮੰਤਰੀ ਦੀ ਹੋਵੇ ਤਾਂ ਦੱਸ ਦਿਓ। 50,000 ਨੌਕਰੀ ਦਿੱਤੀ ਜੀ। ਨੀਅਤ ਸਾਫ਼ ਹੋਣੀ ਚਾਹੀਦੀ ਹੈ। ਇਹਨਾਂ ਤੋਂ ਵੱਡੇ ਨਹੀਂ ਹੋ ਸਕਦੇ, ਇਹਨਾਂ ਦੇ ਪੈਰਾਂ ਦੀ ਧੂੜ ਦੇ ਤਿਣਕੇ ਵੀ ਨਹੀਂ ਹੈਗੇ। ਸੋ ਇਸ ਕਰਕੇ ਵਤਨ ਪ੍ਰਸਤੀ ਦਾ ਜਿਹੜਾ ਜਜ਼ਬਾ ਭਗਤ ਸਿੰਘ ਜੀ ਲਾ ਕੇ ਗਏ ਨੇ, ਉਹਨੂੰ ਕਾਇਮ ਰੱਖਣਾ। ਰਾਜਗੁਰੂ ਪੂਨੇ ਤੋਂ ਸੀ, ਉਹ ਹਿੰਦੀ ਬੋਲਦੇ ਸੀ ਰਾਜਗੁਰੂ ਜੀ। ਭਗਤ ਸਿੰਘ ਜੀ ਤਾਂ ਬਹੁਤ ਕੁਝ ਲਿਖਦੇ ਰਹਿੰਦੇ ਸੀ, ਅਖਬਾਰਾਂ 'ਚ ਐਡੀਟੋਰੀਅਲ ਵੀ ਲਿਖਦੇ ਰਹਿੰਦੇ ਸੀ, ਚਿੱਠੀਆਂ, ਕਿਤਾਬਾਂ ਵੀ ਲਿਖੀਆਂ। ਰਾਜਗੁਰੂ ਨਹੀਂ ਕੁਝ ਲਿਖਦਾ ਸੀ। ਤਾਂ ਸੁਖਦੇਵ, ਰਾਜਗੁਰੂ, ਸੁਖਦੇਵ ਹੋ ਗਏ, ਭਗਤ ਸਿੰਘ ਹੋ ਗਏ, ਨਾਲ ਦੇ ਸਾਥੀ ਹੋ ਗਏ, ਉਹ ਮਜ਼ਾਕ ਕਰਦੇ ਰਹਿੰਦੇ ਸੀ। ਕਹਿੰਦੇ, ਰਾਜਗੁਰੂ ਤੂੰ ਕਦੇ ਕੁਝ ਲਿਖ ਨਹੀਂ ਸਕਦਾ। ਰਾਜਗੁਰੂ ਕਹਿੰਦਾ, ਮੈਂ ਲਿਖੂੰਗਾ ਕਦੇ।
ਉਹਨੂੰ ਵੀ ਲੋਕ ਸਟੇਜ ਤੇ ਕਦੇ ਪੜ੍ਹਨਗੇ। ਹੱਸਣ ਲੱਗੇ, ਕਹਿੰਦੇ ਤੂੰ ਕੀ ਲਿਖੇਂਗਾ? 2 ਕੁ ਮਹੀਨਿਆਂ ਬਾਅਦ ਫਿਰ ਪੁੱਛਿਆ, ਰਾਜਗੁਰੂ ਲਿਖਿਆ ਕੁਛ? ਕਹਿੰਦਾ ਨਹੀਂ, ਹਜੇ ਨਹੀਂ ਲਿਖਿਆ ਕੁਛ। ਫਾਂਸੀ ਦੀ ਸਜ਼ਾ ਹੋ ਗਈ, ਜੇਲ੍ਹ 'ਚ ਇਕੱਠੇ ਹੋ ਗਏ। ਕਹਿੰਦੇ ਰਾਜਗੁਰੂ ਲਿਖਿਆ ਕੁਛ? ਕਹਿੰਦਾ ਨਾ, ਲਿਖਿਆ ਨਹੀਂ ਹਜੇ ਕੁਛ। ਫਾਂਸੀ ਵਾਲਾ ਦਿਨ ਆ ਗਿਆ ਜੀ। ਸਵੇਰੇ 3:30 ਵਜੇ, 3:45 ਵਜੇ ਠਾਉਣ ਆ ਗਿਆ, ਜਗਾਉਣ ਆ ਗਿਆ ਸਿਪਾਹੀ ਵੀ ਚਲੋ ਫਾਂਸੀ ਤਖਤੇ ਤੇ ਲੈ ਕੇ ਜਾਣਾ ਹੈ। ਤਾਂ ਭਗਤ ਸਿੰਘ ਹੋਰਾਂ ਨੇ ਪੁੱਛਿਆ, ਰਾਜਗੁਰੂ ਕਦੋਂ ਲਿਖੇਗਾ? ਮਿੰਟ ਤਾਂ 15 ਰਹਿ ਗਏ। ਰਾਜਗੁਰੂ ਨੇ ਉਸ ਸਿਪਾਹੀ ਨੂੰ ਕਿਹਾ, ਮੈਨੂੰ ਇੱਕ ਕੋਲਾ ਲਿਆ ਕੇ ਦੇ ਦੇ, ਮੈਂ ਕੁਝ ਲਿਖਣਾ ਹੈ, ਕਿਉਂਕਿ ਫਾਂਸੀ ਵਾਲਿਆਂ ਤੋਂ ਸਾਰਾ ਕੁਝ ਖੋਹ ਲੈਂਦੇ ਆ। ਉਹ ਸਿਪਾਹੀ ਹੈਗਾ ਤਾਂ ਭਾਰਤੀ ਸੀ, ਪਰ ਹੈਗਾ ਬ੍ਰਿਟਿਸ਼ ਫੌਜ ਦਾ ਸੀ। ਉਹਨੇ ਕਿਹਾ ਚਲੋ ਆਖਰੀ 15 ਦਿਨ, 15 ਮਿੰਟ ਨੇ ਵਿਚਾਰਿਆਂ ਦੇ, ਕੋਲਾ ਲਿਆ ਕੇ ਦੇਤਾ। ਤੁਸੀਂ ਦੇਖੋ, ਸਾਨੂੰ ਕਦੇ ਨਹੀਂ ਇਹ ਪੜ੍ਹਾਇਆ ਗਿਆ। ਅੱਧਿਆਂ ਤੋਂ ਵੱਧ ਲੋਕਾਂ ਨੂੰ ਸ਼ਾਇਦ ਇਹ ਪਤਾ ਨਹੀਂ ਹੋਊਗਾ ਜਿਹੜੇ ਬੈਠੇ ਨੇ। ਤਾਂ ਲਾਹੌਰ ਦੀ ਜੇਲ੍ਹ ਦੀ ਬੈਰਕ ਤੇ ਰਾਜਗੁਰੂ ਨੇ ਪਹਿਲਾ ਤੇ ਆਖਰੀ ਸ਼ੇਰ ਲਿਖਿਆ। ਉਹ ਕਹਿੰਦਾ, हम भी जी सकते थे चुप रहकर, हम भी जी सकते थे चुप रहकर, हमें भी माँ बाप ने पाला था दुख सहकर। ਐਨਾ ਲਿਖਿਆ, 15 ਮਿੰਟਾਂ ਬਾਅਦ ਫਾਂਸੀ ਹੋ ਗਈ ਜਨਾਬ। ਐਡੀ ਐਡੀਆਂ ਕੁਰਬਾਨੀਆਂ ਯਾਰ। ਆਪਾਂ ਇੱਥੇ ਵੱਟਾਂ ਪਿੱਛੇ ਹੀ ਲੜੀ ਜਾਂਦੇ ਆ, ਬੰਦਾ ਵੱਢ ਦਿੰਦੇ ਆ ਆਪਾਂ, ਭਾਈ ਨਾਲ ਭਾਈ ਲੜੀ ਜਾਂਦਾ ਹੈ। ਇਹ ਇੱਥੇ ਹੀ ਰਹਿ ਜਾਣੀ ਹੈ। ਸਾਰੀਆਂ ਜ਼ਮੀਨਾਂ ਰਜਿਸਟਰੀਆਂ ਬਦਲਦੀਆਂ, ਜ਼ਮੀਨ ਤਾਂ ਉੱਥੇ ਹੀ ਖੜੀ ਹੈ ਕਈ ਸਾਲਾਂ ਤੋਂ, ਕਈ ਸੌ ਸੌ ਹਜ਼ਾਰਾਂ ਸਾਲਾਂ ਤੋਂ। ਸੋ ਜੇ ਕਿਤੇ ਜਵਾਕਾਂ ਨੂੰ ਇਹਨਾਂ ਬਾਰੇ ਵੀ ਦੱਸ ਦਈਏ ਕਿ ਸਾਡਾ ਵਿਰਸਾ ਕੀ ਹੈ, ਤਾਂ ਦੇਸ਼ ਤਰੱਕੀ ਜ਼ਰੂਰ ਕਰੂਗਾ, ਕਿ ਜਵਾਕਾਂ ਨੂੰ ਪਤਾ ਹੋਵੇ ਕਿ ਮੁੱਲ ਕੀ ਹੈ ਦੇਸ਼ ਦਾ। ਇੰਨੀ ਉਪਜਾਊ ਧਰਤੀ, ਇੰਨੀ ਮਿਹਨਤੀ ਕੌਮ, ਗੁਰੂਆਂ ਦਾ ਆਸ਼ੀਰਵਾਦ, ਲਗਭਗ ਹਰ ਪਿੰਡ 'ਚ ਕਿਸੇ ਨਾ ਕਿਸੇ ਸ਼ਹੀਦ ਦਾ ਬੁੱਤ, ਚਾਹੇ ਕਾਰਗਿਲ ਵਾਲਾ, ਚਾਹੇ ਗਦਰੀ ਬਾਬਿਆਂ ਦਾ, ਚਾਹੇ ਕਿਸੇ ਦਾ। ਇੰਨੀ ਬਲੈਸਡ ਧਰਤੀ, ਇੰਨੀ ਆਸ਼ੀਰਵਾਦ ਪ੍ਰਾਪਤ ਧਰਤੀ, ਧਰਤੀ ਕਿਤੇ ਨਹੀਂ ਧਰਤੀ ਹੈਗੀ ਇਹੋ ਜਿਹੀ ਸਾਰੀ ਦੁਨੀਆ ਤੇ। ਸੋ ਇਸ ਕਰਕੇ ਆਪਣੇ ਵਿਰਸੇ ਨੂੰ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨੇ, ਆਪਣੇ ਸ਼ਹੀਦਾਂ ਨੂੰ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨੇ, ਉਹ ਕੌਮਾਂ ਜਿਹੜੀਆਂ ਜਿਉਂਦੀਆਂ ਰਹਿ ਜਾਂਦੀਆਂ ਨੇ। ਜਿਹੜੀਆਂ ਆਪਣਾ ਵਿਰਸਾ ਭੁੱਲ ਗਈਆਂ, ਕੌਮਾਂ ਗੁੰਮ ਹੋ ਜਾਂਦੀਆਂ ਨੇ। ਇੱਕ ਹੋਰ ਮੈਂ ਘਟਨਾ ਦੱਸਣ ਲੱਗਿਆ। ਭਗਤ ਸਿੰਘ ਜੀ ਜਦੋਂ ਕਾਨਪੁਰ ਗਏ, ਪਹਿਲੀ ਵਾਰ ਮੁਲਾਕਾਤ ਹੋਈ ਚੰਦਰ ਸ਼ੇਖਰ ਆਜ਼ਾਦ ਜੀ ਨਾਲ, ਤਾਂ ਉਹਨਾਂ ਨੇ ਪੁੱਛਿਆ, ਕਿੱਥੋਂ ਆਇਆ? ਕਹਿੰਦਾ, ਲਾਹੌਰ ਤੋਂ ਆਇਆ ਜੀ, ਆ ਮੇਰੇ ਪ੍ਰੋਫੈਸਰ ਨੇ ਚਿੱਠੀ ਦੇ ਕੇ ਭੇਜਿਆ। ਤਾਂ ਉੱਥੇ ਆਸ਼ੀਸ਼ ਵਿਦਿਆਰਥੀ ਤੇ ਹੋਰ ਕ੍ਰਾਂਤੀਕਾਰੀ ਬੈਠੇ ਸੀ। 17.5 ਸਾਲ ਦੀ ਉਮਰ ਸੀ। ਉਹ ਕਹਿੰਦੇ, ਯਾਰ ਇਹ ਕਿਤੇ ਕੱਚਾ ਤਾਂ ਨਹੀਂ ਹੈਗਾ, ਤਾਂ ਟੈਸਟ ਲਈਏ। ਜਦੋਂ ਉਹਨੂੰ ਪੁੱਛਿਆ ਵੀ ਕੀ ਕਹਿਣਾ ਚਾਹੁੰਦਾ ਦੇਸ਼ ਬਾਰੇ, ਕਿਉਂਕਿ ਭਗਤ ਸਿੰਘ ਕਿਤਾਬਾਂ ਬਹੁਤ ਪੜ੍ਹਦੇ ਸੀ। ਜਦੋਂ ਉਹਨਾਂ ਨੇ ਜਵਾਬ ਦਿੱਤੇ ਸਾਰੇ, ਤਾਂ ਕਹਿੰਦੇ ਠੀਕ ਹੈ। ਅਗਲੇ ਦਿਨ ਕਿਸੇ ਸੇਠ ਦੇ ਘਰੇ ਡਾਕਾ ਮਾਰਨ ਜਾਣਾ ਸੀ। ਪਾਰਟੀ ਕੋਲੇ ਪੈਸੇ ਹੈ ਨਹੀਂ ਸੀ ਉਹਦੇ ਵਾਸਤੇ। ਕੋਈ ਬਹੁਤ ਧਨੀ ਸੇਠ ਸੀਗਾ, ਉਹਦੇ ਘਰੇ ਡਾਕਾ ਮਾਰਨ ਜਾਣਾ ਸੀ। ਭਗਤ ਸਿੰਘ ਨੂੰ ਪਿਸਤੌਲ ਦਿੱਤਾ। ਭਗਤ ਸਿੰਘ ਪਿਸਤੌਲ ਲੈ ਕੇ ਤਾਂ ਖੁਸ਼ ਹੋ ਗਿਆ ਵੀ ਮੈਨੂੰ ਜੋ ਚਾਹੀਦਾ ਸੀ ਮੈਨੂੰ ਮਿਲ ਗਿਆ ਹੁਣ, ਕਿਉਂਕਿ ਉਹ ਤਾਂ ਆਪਾਂ ਪੜ੍ਹਦੇ ਰਹੇ ਹਾਂ ਨਾ, ਉਹ ਖੇਤਾਂ 'ਚ ਵੀ ਦਮੂਕਾਂ ਬੀਜਦਾ ਸੀ। ਤੇ ਭਗਤ ਉਹਦੇ ਸੇਠ ਦੇ ਘਰੇ ਗਏ ਹਵੇਲੀ 'ਚ, ਤਾਂ ਸੇਠ ਬਾਹਰ ਮੰਜਾ ਡਾਹ ਕੇ ਸੌਂਦਾ ਸੀ। ਭਗਤ ਸਿੰਘ ਜੀ ਤੇ ਇੱਕ ਹੋਰ ਮੁੰਡੇ ਦੀ ਡਿਊਟੀ ਲੱਗ ਗਈ ਵੀ ਤੁਸੀਂ ਦੋਨਾਂ ਨੇ ਸੇਠ ਜੀ ਦੇ ਕੰਨ ਤੇ, ਪੁੜਪੁੜੀ ਤੇ ਪਿਸਤੌਲ ਲਾ ਕੇ ਰੱਖਣਾ, ਅਸੀਂ ਅੰਦਰ ਜਾਵਾਂਗੇ, ਖਜ਼ਾਨਾ ਜਿਹੜਾ ਪਿਆ ਉਹ ਅਸੀਂ ਅੰਦਰੋਂ ਆਪੇ ਚੱਕ ਲਾਂਗੇ, ਤੁਸੀਂ ਉਹਨੂੰ ਇੱਥੇ ਹੀ ਰੱਖਣਾ ਪਿਸਤੌਲ ਲਾ ਕੇ। ਤਾਂ ਭਗਤ ਸਿੰਘ ਸੋਚਦਾ, ਭਗਤ ਸਿਆਂ ਇਨਕਲਾਬੀ ਬਣਨ ਆਇਆ ਸੀ, ਆਹ ਡਾਕੂ ਬਣ ਚੱਲਿਆ ਯਾਰ, ਇਹ ਕੀ ਹੋ ਗਿਆ? ਭਗਤ ਸਿੰਘ ਦੇ ਹੱਥ ਕੰਬਣ ਲੱਗ ਗਏ ਜੀ। ਉਹ ਨਾਲ ਦੇ ਮੁੰਡੇ ਨੇ ਵੇਖ ਲਿਆ। ਜਦੋਂ ਉਹ ਸੇਠ ਦੀ ਹਵੇਲੀ ਨੂੰ ਲੁੱਟ ਕੇ ਵਾਪਸ ਜਾ ਰਹੇ ਸੀ, ਤਾਂ ਨਾਲ ਦੇ ਮੁੰਡੇ ਨੇ ਚੰਦਰ ਸ਼ੇਖਰ ਆਜ਼ਾਦ ਜੀ ਨੂੰ ਦੱਸਤਾ, ਕਹਿੰਦਾ, ਪ੍ਰਧਾਨ ਜੀ, ਆ ਜਿਹੜਾ ਰਾਤ ਬਹੁਤ ਵੱਡੀਆਂ ਵੱਡੀਆਂ ਗੱਲਾਂ ਮਾਰਦਾ ਸੀ, ਕਹਿੰਦਾ ਇਹਦੇ ਹੱਥ ਕੰਬੀ ਜਾਂਦੇ ਸੀ। ਚੰਦਰ ਸ਼ੇਖਰ ਆਜ਼ਾਦ ਜੀ ਨੇ ਪੁੱਛਿਆ, ਭਗਤ, ਹੱਥ ਕੰਬ ਰਹੇ ਸੀ? ਕਹਿੰਦਾ, ਹਾਂਜੀ। ਕਿਉਂ ਕੰਬ ਰਹੇ ਸੀ? ਭਗਤ ਸਿੰਘ ਨੇ ਇਹੋ ਜਿਹੀ ਗੱਲ ਕਹੀ, ਮੁੜ ਕੇ ਪਾਰਟੀ ਨੇ ਆਪਦਾ ਉਹ ਮਿਸ਼ਨ ਹੀ ਬਦਲਤਾ। ਉਹ ਕਹਿੰਦਾ, ਪ੍ਰਧਾਨ ਜੀ, ਪੰਡਿਤ ਜੀ, ਮੈਥੋਂ ਆਪਦਿਆਂ ਤੇ ਪਿਸਤੌਲ ਨਹੀਂ ਤਾਣਿਆ ਜਾਂਦਾ, ਗੋਰੇ ਚਾਹੇ ਜਿੰਨੇ ਮਰਜ਼ੀ ਮਰਵਾ ਲਓ, ਭਾਵੇਂ ਸੇਠ ਅਮੀਰ ਹੈ ਪਰ ਹੈ ਤਾਂ ਇੰਡੀਅਨ ਹੈ ਨਾ, ਭਾਰਤੀ ਹੈ। ਉਦੋਂ ਬਾਅਦ ਉਹਨਾਂ ਨੇ ਭਾਰਤੀ ਲੋਕਾਂ ਨੂੰ ਟਾਰਗੇਟ ਕਰਨਾ ਛੱਡ ਕੇ ਗੋਰਿਆਂ ਦੀਆਂ ਖਜ਼ਾਨੇ ਵਾਲੀਆਂ ਰੇਲ ਗੱਡੀਆਂ ਲੁੱਟਣ ਲੱਗ ਗਏ ਸੀ। ਫਿਰ ਆ ਉਹਨਾਂ ਦੀ ਸੋਚ ਹੁੰਦੀ ਸੀ।
ਤੇ ਆਪਾਂ ਹੁਣ ਕਹਿ ਦਿੰਦੇ ਆ ਭਗਤ ਸਿੰਘ ਪੰਜਾਬ ਦਾ, ਚੰਦਰ ਸ਼ੇਖਰ ਆਜ਼ਾਦ ਯੂਪੀ ਦਾ, ਸੁਭਾਸ਼ ਚੰਦਰ ਬੋਸ ਬੰਗਾਲ ਦਾ। ਇਹ ਤਾਂ ਸਾਰਿਆਂ ਦੇ ਹੀ ਸੀਗੇ ਜੀ। ਉਹ ਤਾਂ ਪਾਕਿਸਤਾਨ ਵੀ ਇਕੱਠਾ ਸੀ। ਲੜਾਈਆਂ ਤਾਂ ਲਾਹੌਰ ਤੋਂ ਸ਼ੁਰੂ ਹੋਈਆਂ, ਸਾਰਾ ਬੇਸ ਤਾਂ ਲਾਹੌਰ ਹੀ ਬਣਿਆ ਹੋਇਆ ਸੀ। ਸੋ ਵੀਰੋ, ਜਿੰਨੀਆਂ ਮਰਜ਼ੀ ਇਹਨਾਂ ਬਾਰੇ ਕਿਤਾਬਾਂ ਪੜ੍ਹੋ, ਜੋਸ਼ ਆਉਂਦਾ ਹੈ। ਤੇ ਆਪਾਂ ਤਾਂ ਕੁਝ ਵੀ ਨਹੀਂ ਹੈਗੇ ਉਸ ਮੁਕਾਬਲੇ, ਆਪਾਂ ਦੇਸ਼ ਨੂੰ ਕੁਝ ਦਿੱਤਾ ਹੀ ਨਹੀਂ ਹੈਗਾ। ਪਰਮਾਤਮਾ ਨੇ ਮੈਨੂੰ ਇੱਕ ਮੌਕਾ ਦਿੱਤਾ ਹੈ ਕਿਸੇ ਹੋਰ ਤਰੀਕੇ ਨਾਲ ਕਿ ਦੇਸ਼ ਵਾਸੀਆਂ ਦੀ ਸੇਵਾ ਕਰ ਸਕੀਏ। ਮੈਂ ਉਹ ਨਿਭਾਉਣ ਦੀ ਕੋਸ਼ਿਸ਼ ਕਰੂੰਗਾ ਤਾਂ ਕਿ ਸ਼ਹੀਦਾਂ ਦੇ ਸੁਪਨਿਆਂ ਦੀ ਜਿਹੜੀ ਆਜ਼ਾਦੀ ਹੈ, ਉਹ ਲੋਕਾਂ ਦੇ ਘਰਾਂ ਤੱਕ ਪਹੁੰਚੇ। ਨਹੀਂ ਤਾਂ ਮੈਨੂੰ ਬੜਾ ਦੁੱਖ ਹੁੰਦਾ, ਕਈ ਵਾਰੀ ਬਜ਼ੁਰਗ ਮਿਲਦੇ 80-80 ਸਾਲ ਦੇ, 90-90 ਸਾਲ ਦੇ, ਉਹ ਕਹਿ ਦਿੰਦੇ ਆ, ਮਾਨ ਸਾਹਿਬ, ਇਹਦੇ ਨਾਲ ਤਾਂ ਅੰਗਰੇਜ਼ਾਂ ਦਾ ਰਾਜ ਹੀ ਚੰਗਾ ਸੀ। ਮੈਨੂੰ ਬੜਾ ਦੁੱਖ ਹੁੰਦਾ ਵੀ ਜੇ ਆਹੀ ਗੱਲ ਕਹਾਉਣੀ ਸੀ, ਫਿਰ ਇੰਨੇ 20-20 ਸਾਲ ਦੇ, 22-22 ਸਾਲ ਦੇ, 19-19 ਸਾਲ ਦੇ ਕਰਤਾਰ ਸਿੰਘ ਸਰਾਭੇ ਵਰਗੇ ਸ਼ਹੀਦ ਕਿਉਂ ਕਰਾ ਲਏ, ਜੇ ਅੰਗਰੇਜ਼ਾਂ ਦੇ ਰਾਜ ਨੂੰ ਚੰਗਾ ਕਹਾਉਣਾ ਸੀ? ਸੋ ਆਪਾਂ ਸਾਰੇ ਇੱਕ ਚੰਗੇ ਸਮਾਜ ਦੀ ਤੇ ਚੰਗੇ ਰਾਜ ਦੀ ਸਿਰਜਣਾ ਕਰ ਸਕਦੇ ਹਾਂ, ਇਮਾਨਦਾਰ ਰਾਜ ਦੀ, ਜਿੱਥੇ ਹਰ ਗਰੀਬ ਨੂੰ ਰੋਟੀ ਮਿਲੇ, ਜਿੱਥੇ ਹਰ ਚੁੱਲ੍ਹੇ 'ਚ ਅੱਗ ਹੋਵੇ, ਜਿੱਥੇ ਹਰ ਹੱਥ ਨੂੰ ਕੰਮ ਮਿਲੇ, ਜਿੱਥੇ ਕੋਈ ਭੁੱਖਾ ਨਾ ਸੌਵੇਂ, ਜਿੱਥੇ ਹਰ ਡਿਗਰੀ ਵਾਲੇ ਨੂੰ ਨੌਕਰੀ ਮਿਲੇ। ਇਹ ਜਿਹੜਾ ਸੁਪਨਿਆਂ ਦਾ ਦੇਸ਼ ਸ਼ਹੀਦਾਂ ਦਾ ਸੀ, ਉਹ ਆਪਾਂ ਬਣਾ ਸਕਦੇ ਹਾਂ, ਕੋਈ ਐਸੀ ਗੱਲ ਨਹੀਂ। ਉਹਦੇ ਵਾਸਤੇ ਸਾਰਿਆਂ ਨੂੰ ਇਕੱਠਿਆਂ ਨੂੰ ਹੰਬਲਾ ਮਾਰਨਾ ਪਊਗਾ, ਸਾਰਿਆਂ ਨੂੰ ਇਕੱਠਿਆਂ ਨੂੰ। ਔਰ ਅਖੀਰ ਦੇ ਵਿੱਚ ਮੈਂ ਇਹੀ ਕਹੂੰਗਾ ਕਿ ਇਹ ਯੋਧੇ ਉਹ ਸੀਗੇ ਜਿਨ੍ਹਾਂ ਨੇ ਲਿਖਿਆ ਕਿ इश्क करना सबका पैदाइशी हक है, इश्क करना सबका पैदाइशी हक है, क्यों ना इस बार वतन की सरज़मीं को महबूब बना लिया जाए। ਮਤਲਬ ਇਸ ਵਾਰ, ਮਤਲਬ ਇਸ ਜਨਮ ਚ ਵੀ ਜਨਮ ਹੀ ਲੇਖੇ ਲਾ ਦਈਏ ਦੇਸ਼ ਦੇ। ਤੇ ਜਦੋਂ ਫਾਂਸੀ ਵੇਲੇ ਲੈਣ ਆਏ ਸੀ ਸਿਪਾਹੀ, ਭਗਤ ਸਿੰਘ ਕਿਤਾਬ ਪੜ੍ਹ ਰਿਹਾ ਸੀ। ਉਸ ਕਿਤਾਬ ਦਾ ਪੰਨਾ ਐ ਫੋਲਡ ਕਰਕੇ ਮੋੜ ਕੇ ਗਿਆ, ਕਹਿੰਦਾ ਮੇਰੀਆਂ ਅਗਲੀਆਂ ਪੀੜ੍ਹੀਆਂ ਇਸ ਕਿਤਾਬ ਨੂੰ ਇੱਥੋਂ ਹੀ ਸ਼ੁਰੂ ਕਰਨਗੀਆਂ ਅੱਗੇ ਪੜ੍ਹਨਾ। ਪਰ ਆਪਾਂ ਕਿਤੇ ਨਾ ਕਿਤੇ ਪਿੱਛੇ ਰਹਿ ਗਏ। ਕੱਲਾ 23 ਮਾਰਚ ਨੂੰ ਜਾਂ 28 ਸਤੰਬਰ ਨੂੰ ਜਨਮ ਦਿਨ ਵਾਲੇ ਦਿਨ, 23 ਮਾਰਚ ਨੂੰ ਸ਼ਹੀਦੀ ਦਿਨ ਵਾਲੇ ਦਿਨ ਯਾਦ ਕਰਦੇ ਹਾਂ ਬਸ।
ਸੋ ਇਸ ਕਰਕੇ ਆਪਾਂ ਨੂੰ ਯਾਦ ਰੱਖਣਾ ਚਾਹੀਦਾ ਸਾਡੇ ਗੁਰੂਆਂ ਦਾ ਇਤਿਹਾਸ, ਕੁਰਬਾਨੀ ਸਾਡੇ ਗੁਰੂਆਂ ਦੀ, ਸਾਡੇ ਸ਼ਹੀਦਾਂ ਦੀ। ਤਾਂ ਸਾਡੇ ਤੋਂ ਵੱਡਾ ਵਿਰਸਾ ਕਿਸੇ ਕੋਲੇ ਨਹੀਂ ਹੈਗਾ। ਸਾਡੇ ਤੋਂ ਵੱਡਾ ਲੈਗੇਸੀ ਕਹਿੰਦੇ ਆ ਜਿਹਨੂੰ, ਉਸ ਕਿਸੇ ਕੋਲੇ ਨਹੀਂ ਹੈਗੀ। ਸੋ ਹੁਣ ਦੁਨੀਆ ਭਰ ਤੋਂ ਜਦੋਂ ਲੋਕ ਇੱਥੋਂ ਲੰਘਣਗੇ, ਜਿਨ੍ਹਾਂ ਨੇ ਕਦੇ ਨਹੀਂ ਵੀ ਸੁਣਿਆ ਹੋਊਗਾ, ਵਿਦੇਸ਼ਾਂ ਤੋਂ ਵੀ ਆਉਣਗੇ, ਉਹ ਪੁੱਛਣਗੇ ਉਹਨਾਂ ਦੇ ਬੱਚੇ, ਜਦੋਂ ਸਵਾਲ ਪੈਦਾ ਹੋਊਗਾ ਤਾਂ ਉਹ ਦੱਸਣਗੇ ਕਿ ਇਹ ਕੌਣ ਸੀ। ਸੋ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਕਿ ਅੱਜ ਮੈਨੂੰ ਉਹਨਾਂ ਦੇ ਪੈਰੀਂ ਸ਼ਰਧਾ ਦੇ ਫੁੱਲ ਭੇਂਟ ਕਰਕੇ ਉਹਨਾਂ ਦੇ ਬੁੱਤ ਨੂੰ ਲੋਕ ਅਰਪਿਤ ਕਰਨ ਦਾ ਮੌਕਾ ਮਿਲਿਆ। ਤੁਹਾਡਾ ਇੱਥੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ। ਦੋ ਨਾਰੇ ਇਹਨਾਂ ਦੇ ਹੀ ਨੇ, ਆ ਨਾਰੇ ਵੀ ਆ ਹੱਥ ਵਾਲੇ ਹੀ ਨੇ। ਇਨਕਲਾਬ, ਥੋੜਾ ਜਿਹਾ ਹੋਰ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਇੰਨੇ ਪਿਆਰ ਸਤਿਕਾਰ ਨਾਲ ਸੁਣਿਆ। ਹੌਲੀ ਜਾਇਓ, ਮਾਵਾਂ ਭੈਣਾਂ ਵੀ ਨੇ, ਬੱਚੇ ਵੀ ਨੇ, ਬਜ਼ੁਰਗ ਵੀ ਨੇ। ਮਿਲਦੇ ਰਵਾਂਗੇ। ਜਿੰਦਾਬਾਦ ਰਹੋ, ਆਬਾਦ ਰਹੋ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ। ਜਿਉਂਦੇ ਵਸਦੇ ਰਹੋ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।